ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੂਤ ਫੇਰਨਾ, ਛਿੱਤਰ ਫੇਰਨਾ, ਜਿਹੜਾ ਅਮਰੀਕਾ ਦੇ ਵਿੱਚ ਬੈਠਾ ਹੈ ਖਾਲਿਸਤਾਨੀ ਕਤੀੜ ਪੰਨੂ, ਇਹਦੇ ਨਾਮ ਨਾਲ ਪਹਿਲਾਂ ਨਾ ਗੁਰਪਤਵੰਤ ਲੱਗਦਾ, ਉਹ ਸ਼ਬਦ ਇਹਦੇ ਨਾਮ ਨਾਲ ਵਰਤਣਾ ਨਹੀਂ ਚਾਹੀਦਾ, ਕਿਉਂਕਿ ਜਿਹੜੀਆਂ ਇਹਦੀਆਂ ਕਰਤੂਤਾਂ ਨੇ। ਇਹਨੇ ਅੱਜ ਇੱਕ ਵੀਡੀਓ ਵਾਇਰਲ ਕੀਤੀ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਜੱਟਾਂ, ਨੂਰਪੁਰ ਜੱਟਾਂ। ਉੱਥੇ ਕੁਝ ਖਾਲਿਸਤਾਨੀ ਇਹਦੀਆਂ ਕਤੀੜਾਂ ਨੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ, ਛਾਪੇ ਲਿਖ ਦਿੱਤੇ ਤੇ ਨਾਲ ਇਹ ਕਿਹਾ ਕਿ ਜਿਹੜੇ ਹੱਥਾਂ ਦੇ ਨਾਲ ਡਾਕਟਰ ਅੰਬੇਦਕਰ ਸਾਹਿਬ ਨੇ ਸੰਵਿਧਾਨ ਲਿਖਿਆ, ਉਹ ਹੱਥ ਅਸੀਂ ਕੱਟਣੇ ਆ। ਇਹ ਗੱਲ ਕਹੀ ਹੈ। ਨੁਕਸਾਨ ਪਹੁੰਚਾਇਆ ਗਿਆ, ਮਤਲਬ ਕਿ ਵੀ ਬੇਅਦਬੀ ਕੀਤੀ ਗਈ ਹੈ ਉਸ ਬੁੱਤ ਦੀ। ਮੈਂ ਇੱਕ ਬੇਨਤੀ ਕਰਨੀ ਹੈ, ਇਹ ਜਿਹੜੀਆਂ ਕਤੀੜਾਂ ਨੇ ਇਹ ਕਿੱਥੇ ਬੈਠੀਆਂ ਨੇ ਔਰ ਇਹਨਾਂ ਨੂੰ ਪ੍ਰਮੋਟ ਕੌਣ ਕਰਦਾ ਹੈ? ਆਈਐਸਆਈ। ਤੇ ਆਈਐਸਆਈ ਕਿੱਥੇ ਹੈ? ਪਾਕਿਸਤਾਨ। ਘੁੰਮ ਘੁਮਾ ਕੇ ਜਦੋਂ ਇਹ ਟਾਰਗੇਟ ਕਰਦੇ ਨੇ ਔਰ ਇੱਕ ਹੋਰ ਜ਼ਹਿਰ ਉਗਲਦੇ ਨੇ, ਕੀ ਕਹਿੰਦੇ ਨੇ? ਉੱਥੇ ਲਿਖਿਆ ਗਿਆ, ਜਿਹੜੇ ਛਾਪੇ ਲਿਖੇ ਨੇ ਕਿ ਹਮ ਹਿੰਦੂ ਨਹੀਂ, ਅਸੀਂ ਸਿੱਖ ਹਾਂ। ਔਰ ਨਾਲ ਇਹ ਵੀ ਕਹਿ ਦਿਓ ਵੀ ਸਿੱਖ ਸਿੱਖ ਹੁੰਦੇ ਨੇ, ਸਿੱਖ ਜੱਟ ਵੀ ਨਹੀਂ ਹੁੰਦੇ। ਇਹ ਵੀ ਨਾਲ ਧਿਆਨ ਰੱਖਿਆ ਕਰੋ, ਕਿਉਂਕਿ ਉਹ ਪਿੰਡ ਕਿਹੜਾ ਹੈ? ਹੁਸ਼ਿਆਰਪੁਰ ਦੇ ਵਿੱਚ ਨੂਰਪੁਰ ਜੱਟਾਂ। ਉੱਥੇ ਇਹਨਾਂ ਨੇ ਗੱਲ ਕੀਤੀ ਹੈ ਕਿ ਅਸੀਂ ਬੁੱਤ ਨੂੰ ਤੋੜ ਦਿਆਂਗੇ ਔਰ ਜਿਹੜਾ ਸੰਵਿਧਾਨ ਹੈ ਕਹਿੰਦੇ ਉਹ ਗੁਲਾਮੀ ਦੀ ਨਿਸ਼ਾਨੀ ਹੈ। ਸੰਵਿਧਾਨ ਦੇ ਅੰਡਰ ਕਹਿੰਦੇ ਬਲੂ ਸਟਾਰ ਹੁੰਦਾ ਹੈ, ਅਕਾਲ ਤਖਤ ਸਾਹਿਬ ਤੇ ਅਟੈਕ ਹੁੰਦਾ ਹੈ, ਉੱਥੇ ਜਿਹੜੇ ਨਿਹੱਥੇ ਲੋਕ ਮਾਰੇ ਗਏ, ਕਹਿੰਦੇ ਉਹ ਦੇਣ ਕਿਹਦੀ ਹੈ? ਡਾਕਟਰ ਅੰਬੇਦਕਰ ਸਾਹਿਬ ਦੀ। ਜਾਣੀ ਕਿ ਕਿਸ ਤਰੀਕੇ ਦੇ ਨਾਲ ਇਹ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਜ਼ਹਿਰ ਭਰ ਰਹੇ ਨੇ ਖਾਲਿਸਤਾਨੀ। ਹੁਣ ਨਾਲ ਇੱਥੇ ਮੈਂ ਇੱਕ ਹੋਰ ਗੱਲ ਕਰਨੀ ਹੈ ਵੀ ਜਿਹੜੇ ਤੁਹਾਨੂੰ ਹੱਲਾਸ਼ੇਰੀ ਦਿੰਦੇ ਨੇ ਨਾ ਖਾਲਿਸਤਾਨ ਬਣਾਉਣ ਵਾਸਤੇ ਪਾਕਿਸਤਾਨ ਦੀਆਂ ਕਤੀੜਾਂ, ਆਈਐਸਆਈ, ਉਹਨਾਂ ਨੂੰ ਵੀ ਨਾਲ ਲੈ ਲਓ। ਇੰਡੀਆ ਦੇ ਵਿੱਚ ਪੈਰ ਧਰ ਕੇ ਦਿਖਾਓ, ਬੁੱਤ ਤੋੜਨ ਦੀ ਕਿੱਡੀ ਖਾਸ ਗੱਲ ਹੈ? ਉਹ ਤਾਂ ਇੱਥੇ ਬਥੇਰੀਆਂ ਕਤੀੜਾਂ ਤੁਹਾਡੀਆਂ ਹੈਗੀਆਂ ਨੇ, ਦੇ ਕੇ ਥੋੜਾ ਬਹੁਤਾ ਲਾਲਚ ਇਹੋ ਜਿਹੀਆਂ ਹਰਕਤਾਂ ਕਰ ਦਿੰਦੀਆਂ ਨੇ। ਸਵਾਲ ਤਾਂ ਇਹ ਹੈ ਵੀ ਡਾਕਟਰ ਅੰਬੇਦਕਰ ਸਾਹਿਬ ਦੀ ਸੋਚ ਹੈ, ਵਿਚਾਰਧਾਰਾ ਹੈ, ਉਹਨੂੰ ਖਤਮ ਕਰਕੇ ਦਿਖਾਓ ਨਾ। ਸੰਵਿਧਾਨ ਦੇ ਨਾਂ ਤੇ ਇੱਥੇ ਲੱਖਾਂ ਵਕੀਲ ਰੋਟੀ ਖਾਂਦੇ ਆ। ਜਿੰਨੇ ਵੀ ਵਕੀਲ ਲਾਅ ਦੀ ਡਿਗਰੀ ਲੈਂਦੇ ਨੇ ਨਾ, ਉਹ ਸੰਵਿਧਾਨ ਦੇ ਅੰਡਰ ਲੈਂਦੇ ਆ। ਉਹਨੂੰ ਪੁੱਛ ਕੇ ਦੇਖੋ ਸੰਵਿਧਾਨ ਕੀ ਆ। ਔਰ ਜੇ ਕਿਤੇ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਕਿਤੇ ਕੇਸ ਚੱਲਦਾ ਹੈ ਜਸਟਿਸ ਵਾਸਤੇ, ਨਿਆਂ ਲੈਣ ਵਾਸਤੇ, ਤਾਂ ਉਹ ਵੀ ਸੰਵਿਧਾਨ ਦੇ ਅੰਡਰ ਚੱਲਦਾ ਹੈ। ਤੇ ਤੇਰੇ ਕੋਲੋਂ ਪੰਨੂ ਕਤੀੜ ਕੋਲੋਂ ਜੇ ਪੁੱਛਿਆ ਜਾਵੇ, ਤੂੰ ਜਿਹੜਾ ਪਾਸਪੋਰਟ ਬਣਾ ਕੇ ਅਮਰੀਕਾ ਗਿਆ, ਕੈਨੇਡਾ ਦੀ ਪੀਆਰ ਲਈ ਹੈ, ਤੇ ਉਹ ਪਾਸਪੋਰਟ ਕਿਹਨੇ ਦਿੱਤਾ ਸੀ? ਉਹ ਵੀ ਇੰਡੀਆ ਦੇ ਸੰਵਿਧਾਨ ਅੰਡਰ ਬਣਿਆ ਹੋਇਆ, ਜਿਹਨੇ ਤੂੰ ਗੱਲਾਂ ਕਰਦਾ। ਕਹਿੰਦਾ ਅਸੀਂ ਹਿੰਦੂ ਨਹੀਂ ਹੈਗੇ, ਅਸੀਂ ਖਾਲਿਸਤਾਨੀ ਆ। ਇਹ ਜ਼ਹਿਰ ਭਰੀ ਚੱਲੋ। ਔਰ ਜਿਨ੍ਹਾਂ ਨੇ ਸਾਡੇ ਗੁਰੂ ਸਾਹਿਬ ਤੇ ਅਤਿਆਚਾਰ ਕੀਤਾ, ਉਸ ਔਰੰਗਜ਼ੇਬ ਦੀ ਔਲਾਦ ਦੀ ਤੁਸੀਂ ਹਮਾਇਤ ਕਰਦੇ ਹੋ, ਜਾਂ ਤੁਹਾਡੇ ਮਨ ਵਿੱਚ ਇਹ ਸ਼ੰਕਾ ਹੋਵੇ, ਵਹਿਮ ਹੋਵੇ ਕਿ ਉਹ ਸਾਡੇ ਨਾਲ ਖੜ ਜਾਣਗੇ, ਕਦੇ ਵੀ ਨਹੀਂ ਹੋ ਸਕਦਾ। ਤੁਹਾਨੂੰ ਬੇਵਕੂਫ ਬਣਾਉਂਦੇ ਨੇ। ਔਰ ਭਾਰਤ ਦੇ ਵਿਰੁੱਧ ਤੁਸੀਂ ਜਿਹੜੀ ਜ਼ਹਿਰ ਉਗਲਦੇ ਹੋ ਨਾ, ਉਹਨਾਂ ਦੀਆਂ ਦਿੱਤੀਆਂ ਹੋਈਆਂ ਬੋਟੀਆਂ ਤੇ ਜਿਹੜੀ ਤੁਹਾਨੂੰ ਬੁਰਕੀ ਪੈਂਦੀ ਆ ਨਾ, ਉਹਦੇ ਮੁਤਾਬਕ ਤੁਸੀਂ ਇਹ ਬੋਲਣ ਦੀ ਕੋਸ਼ਿਸ਼ ਕਰਦੇ ਹੋ। ਮੈਂ ਬਹੁਤ ਵਾਰੀ ਇਹ ਕਤੀੜ ਨੂੰ ਚੈਲੰਜ ਕੀਤਾ, ਜੇ ਪਿਓ ਦਾ ਔਰ ਤੂੰ ਸਿੱਖ ਤਾਂ ਬਹੁਤ ਦੂਰ ਦੀ ਗੱਲ ਹੈ, ਤੂੰ ਆਪਣੇ ਸਿਰ ਤੇ ਕੇਸ ਰੱਖ ਕੇ ਦਿਖਾ। ਤੇਰਾ ਕੱਚਾ ਚਿੱਠਾ ਖੋਲਿਆ ਲੋਕਾਂ ਨੇ, ਬੀੜੀਆਂ ਤੂੰ ਪੀਂਦਾ ਅਮਰੀਕਾ ਵਿੱਚ ਬੈਠਾ, ਔਰ ਹੋਟਲਾਂ ਦੇ ਵਿੱਚ ਜਿਹੜੀਆਂ ਗੋਰੀਆਂ ਦੇ ਨਾਲ ਧੱਕੇ ਖਾਨਾ ਤੂੰ, ਉਹ ਸਾਰਾ ਕੁਝ ਸਾਹਮਣੇ ਆ ਗਿਆ। ਹੋਰ ਕੀ ਚਾਹੁੰਦੇ ਹੋ ਤੁਸੀਂ? ਇਹੋ ਜਿਹੀਆਂ ਕਤੀੜਾਂ ਸਾਡੀਆਂ ਨੇ ਜਿਹੜੇ ਖਾਲਿਸਤਾਨੀ ਕਹਿੰਦੇ ਸਾਨੂੰ ਖਾਲਿਸਤਾਨ ਚਾਹੀਦਾ, ਜਿਨ੍ਹਾਂ ਦਾ ਖਾਲਿਸਤਾਨ ਦਾ ਮੋਢੀ ਸਿਗਰਟਾਂ ਬੀੜੀਆਂ ਪੀਂਦਾ ਹੋਵੇ, ਜਨਾਨੀ ਬਾਜ਼ ਹੋਵੇ, ਜੂਏਬਾਜ਼ ਹੋਵੇ, ਸ਼ਰਾਬੀ ਹੋਵੇ, ਤੇ ਉਹ ਬੰਦਾ ਖਾਲਿਸਤਾਨ ਦਾ ਮੋਢੀ ਹੈ, ਉਹ ਬੰਦਾ ਖਾਲਿਸਤਾਨ ਦੀ ਗੱਲ ਕਰੂਗਾ। ਜੇ ਆਪਣੇ ਪਿਓ ਦਾ ਤਾਂ ਪਹਿਲਾਂ ਜਿਹੜਾ ਰੁਮਾਲ ਜਿਹਾ ਬੰਨ੍ਹਦਾ ਨਾ ਸਿਰ ਤੇ, ਇਹ ਬੰਨਣਾ ਬੰਦ ਕਰ, ਕੇਸ ਰੱਖ, ਪੱਗ ਬੰਨਣੀ ਸ਼ੁਰੂ ਕਰ।
ਸਿੱਖ ਕੌਮ ਦਾ ਮੈਂਬਰ ਤਾਂ ਬਣਨ ਦੀ ਕੋਸ਼ਿਸ਼ ਕਰ ਕਤੀੜੇ ਪਹਿਲਾਂ, ਜਿਹੜਾ ਬਕਵਾਸ ਕਰਦਾ ਤੂੰ। ਤੋੜ ਦਿਆਂਗੇ ਬੁੱਤ ਅਸੀਂ, ਹੱਥ ਤੋੜ ਦਿਆਂਗੇ ਜਿਹੜੇ ਸੰਵਿਧਾਨ ਲਿਖਣ ਵਾਲੇ ਨੇ। ਤੂੰ ਦੱਸ ਕੇ ਆ, ਪੰਜਾਬ ਦੀ ਧਰਤੀ ਤੇ ਕਿਸੇ ਏਅਰਪੋਰਟ ਤੇ ਪੈਰ ਰੱਖ ਕੇ ਦਿਖਾ, ਫਿਰ ਪੁੱਛਾਂਗੇ ਕਿਹੜੇ ਭਾਅ ਵਿਕਦੀ ਹੈ। ਬੁੱਤ ਤੋੜਨੇ ਬੜੇ ਸੌਖੇ ਐ, ਇਹ ਤੁਹਾਡੀਆਂ ਕਤੀੜਾਂ ਇਹੋ ਜਿਹੀਆਂ ਹਰਕਤਾਂ ਕਰਨਗੀਆਂ, ਕਰੀ ਜਾਣਗੀਆਂ, ਕੋਈ ਵੱਡੀ ਗੱਲ ਨਹੀਂ। ਪਰ ਜਿਹੜੀ ਡਾਕਟਰ ਅੰਬੇਦਕਰ ਸਾਹਿਬ ਦੀ ਸੋਚ ਹੈ ਨਾ, ਉਹਨੂੰ ਖਤਮ ਕਰਕੇ ਦਿਖਾਓ, ਉਹ ਖਤਮ ਨਹੀਂ ਹੋਣੀ। ਕਿਉਂਕਿ ਪਤਾ ਹੈ ਵੀ ਡਾਕਟਰ ਅੰਬੇਦਕਰ ਸਾਹਿਬ ਕੋਲੇ ਕਿੱਡੀਆਂ ਵੱਡੀਆਂ ਡਿਗਰੀਆਂ ਸੀ, ਦੱਬੇ ਕੁਚਲੇ ਲੋਕਾਂ ਦਾ ਕਿਵੇਂ ਉਹ ਸਹਾਰਾ ਬਣੇ, ਕਿਵੇਂ ਲੜਨਾ ਸਿਖਾਇਆ, ਕਿਵੇਂ ਸੰਘਰਸ਼ ਕਰਨਾ, ਇਹ ਤੁਸੀਂ ਕਿੱਦਾਂ ਖਤਮ ਕਰ ਦਿਓਗੇ? ਡਾਕਟਰ ਅੰਬੇਦਕਰ ਦੀ ਗੱਲ ਕਰਨ ਵਾਲੀ ਕਤੀੜੇ, ਤੈਨੂੰ ਬਾਰ-ਬਾਰ ਕਹਿਣਾ ਮੈਂ, ਤੂੰ ਭਾਰਤ ਦੀ ਗੱਲ ਛੱਡ, ਪੰਜਾਬ ਦੀ ਗੱਲ ਛੱਡ, ਮੈਂ ਕੌਣ ਆ ਜਾਣਦਾ ਤੂੰ ਮੈਨੂੰ ਹੈਗਾ ਹੀ ਹੈ ਚੰਗੀ ਤਰ੍ਹਾਂ। ਆ ਕੇ ਦੇਖ ਪੰਜਾਬ ਫਿਰ, ਜਿਹੜੇ ਤੇਰੇ ਪਾਕਿਸਤਾਨ ਵਾਲੇ ਕਤੀੜ ਤੇਰੇ ਪਿੱਛੇ ਲੱਗਦੇ ਜਾਂ ਤੂੰ ਉਹਨਾਂ ਦੇ ਪਿੱਛੇ ਲੱਗਦਾ, ਉਹਨਾਂ ਨੂੰ ਵੀ ਨਾਲ ਲਿਆਈ, ਬਣਾਵਾਂਗੇ ਬੰਦੇ ਤੇ ਪੁੱਤ। ਆ ਜਿਹੜੇ ਇੱਥੇ ਤੇਰੇ ਲਾਲਚ ਵਿੱਚ ਆ ਕੇ ਕਿਸੇ ਨੇ ਬੁੱਤ ਤੇ ਤੇਲ ਪਾਤਾ, ਕਿਸੇ ਨੇ ਕੁਛ ਤੋੜਤਾ, ਕਿਸੇ ਨੇ ਕੁਛ ਕਰਤਾ, ਇਹ ਕੁੱਤੇ ਦੀ ਤਰ੍ਹਾਂ ਬੁਰਕੀ ਭਾਲਦੇ ਨੇ, ਹੋਰ ਕੁਛ ਨਹੀਂ। ਐਦੋਂ ਵੱਧ ਤੇਰੀ ਲਾਹ ਪਾ ਕੀ ਕਰਨੀ ਆ? ਔਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਪਿੰਡ ਹੁਸ਼ਿਆਰਪੁਰ, ਸੌਰੀ ਹੁਸ਼ਿਆਰਪੁਰ ਦੇ ਵਿੱਚ ਪਿੰਡ ਪੈਂਦਾ ਨੂਰਪੁਰ ਜੱਟਾਂ, ਇਹ ਕਤੀੜ ਉੱਥੋਂ ਦੀ ਗੱਲ ਕਰਦਾ ਹੈ। ਕਹਿੰਦਾ ਉੱਥੇ ਅਸੀਂ ਛਾਪੇ ਲਿਖ ਦਿੱਤੇ, ਖਾਲਿਸਤਾਨ ਦੇ ਨਾਅਰੇ ਲਿਖ ਦਿੱਤੇ, ਹਮ ਹਿੰਦੂ ਨਹੀਂ, ਅਸੀਂ ਖਾਲਿਸਤਾਨੀ ਹਾਂ, ਅਸੀਂ ਬੁੱਤ ਨੂੰ ਨੁਕਸਾਨ ਪਹੁੰਚਾਵਾਂਗੇ, ਤੋੜ ਦਿਆਂਗੇ, ਇਹੋ ਜਿਹੀਆਂ ਗੱਲਾਂ ਕਰਦਾ। ਸ਼ਰਮ ਕਰੋ ਮਾੜੀ ਮੋਟੀ। ਜਿਹੜੀ ਅਮਰੀਕਾ ਦੀ ਕੁੱਛੜ ਵਿੱਚ ਬੈਠ ਕੇ ਤੂੰ ਬਕਵਾਸ ਕਰਦਾ ਨਾ, ਤੇ ਜਦੋਂ ਆਪਣੀ ਆਈ ਤੇ ਆ ਗਏ ਨਾ ਉਹ ਗੋਰੇ, ਜਿਵੇਂ ਨਿਹੰਗ ਬੱਕਰਾ ਟੰਗਦੇ ਹੁੰਦੇ ਨੇ ਟਾਹਲੀ ਨਾਲ, ਉਦਾਂ ਟੰਗ ਲੈਣਗੇ ਤੈਨੂੰ। ਤੈਨੂੰ ਟੰਗ ਕੇ ਵੀ ਕੀ ਕਰਨਗੇ? ਪੰਜਾਹ ਕਿਲੋ ਦਾ ਭਾਰ ਹੈ ਤੇਰੇ 'ਚ, ਤੇਰੇ ਬਹੁਤਾ ਮਾਸ ਵੀ ਹੈ ਨਹੀਂ, ਬੀੜੀਆਂ ਪੀ ਪੀ ਕੇ ਬੂਥਾ ਕਿਵੇਂ ਕੀਤਾ ਹੋਇਆ ਚਿਲਮ ਵਰਗਾ, ਖੂਨ ਵੀ ਹੋਣਾ ਨਹੀਂ। ਅੱਛਾ, ਜਿਹੜਾ ਸੱਪ ਹੁੰਦਾ ਨਾ, ਉਹ ਜਿੰਨਾ ਚਿਰ ਵੀ ਰਹਿੰਦਾ ਉਹਨੇ ਜ਼ਹਿਰ ਇਕੱਠੀ ਕਰਨੀ ਹੁੰਦੀ ਹੈ। ਅਰਜਾਰੀ ਸੱਪ ਦੀ ਗੱਲ ਗੁਰੂ ਪਾਤਸ਼ਾਹ ਨੇ ਕੀਤੀ ਹੈ, ਵੱਡੀ ਉਮਰ ਵਾਲਾ, ਤੇ ਉਹ ਇੱਕ ਪੰਨੂ ਕਤੀੜਾ ਨੇ, ਤੇ ਇਦੋਂ ਵੱਧ ਕੁਝ ਕਹਿਣ ਦੀ ਲੋੜ ਨਹੀਂ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿੱਥੇ ਵੀ ਇਹ ਖਾਲਿਸਤਾਨੀ ਕਤੀੜ ਤੁਹਾਨੂੰ ਦਿਸੇ ਪੰਜਾਬ ਦੇ ਵਿੱਚ, ਫੜ ਕੇ ਜੂਤ ਫੇਰੋ ਚੰਗੀ ਤਰ੍ਹਾਂ। ਇਹਨੇ ਪੰਜਾਬ ਦਾ ਬੇੜਾ ਗਰਕ ਕਰਤਾ ਖਾਲਿਸਤਾਨ ਦੇ ਨਾਂ ਤੇ, ਲੁੱਟ ਖਸੁੱਟ ਕੀਤੀ, ਸਾਡੇ ਪੰਜਾਬ ਦੀ ਨੌਜਵਾਨੀ ਮਰਵਾਈ ਔਰ ਬਹੁਤ ਨੌਜਵਾਨ ਜੇਲ੍ਹਾਂ ਵਿੱਚ ਬੈਠੇ ਜਿਨ੍ਹਾਂ ਦੀ ਇਹਨਾਂ ਨੇ ਸਾਰ ਨਹੀਂ ਲਈ। ਮੁੜ ਕੇ ਬਾਹਰੋਂ ਬੈਠੇ ਲਾਲਚ ਦੇ ਦਿੰਦੇ, ਪੰਜ ਸੱਤ ਸੌ ਡਾਲਰ ਪਾਤਾ ਕਿਸੇ ਨੂੰ ਜਾਂ ਨਾ ਪਾਇਆ। ਨਸ਼ੇੜੀ ਬਥੇਰੀਆਂ ਕਤੀੜਾਂ ਫਿਰਦੀਆਂ ਨੇ, ਪਿੱਛੇ ਲੱਗ ਜਾਂਦੀਆਂ ਨੇ, ਇਹੋ ਜਿਹੇ ਗਲਤ ਕੰਮ ਕਰ ਦਿੰਦੀਆਂ ਨੇ। ਪਰ ਚੈਲੰਜ ਹੈ ਪੰਨੂ ਕਤੀੜ ਨੂੰ, ਪੰਜਾਬ ਦੇ ਕਿਸੇ ਵੀ ਏਅਰਪੋਰਟ ਤੇ ਪੈਰ ਧਰ ਕੇ ਦਿਖਾ, ਫਿਰ ਦੱਸਾਂਗੇ ਤੈਨੂੰ ਕਿਹੜੇ ਭਾਅ ਵਿਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।